ਅੰਮ੍ਰਿਤਸਰ ਦੇ ਹਾਤੀ ਦੇ ਪਿੰਡ ਸ਼ਹੂਰਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਮੇਜਰ ਸਿੰਘ ਦੇ ਘਰ ਚੱਲਦੇ ਅਖੰਡ ਪਾਠ ਸਾਹਿਬ ਦੇ ਪਾਠ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਨੇ ਗੁਰੂ ਸਾਹਿਬ ਵੱਲ ਜੁੱਤੀ ਸੁੱਟ ਕੇ ਬੇਅਦਬੀ ਕੀਤੀ ਹੈ। ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਮਾਮਲਾ ਲੁਕਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਪਰ ਗਰੰਥੀ ਸਿੰਘ ਨੇ ਸਤਕਾਰ ਕਮੇਟੀ ਨੂੰ ਜਾਣਕਾਰੀ ਦਿੱਤੀ। ਜਿਸ ਤੋਂ ਬਾਅਦ ਸਤਕਾਰ ਕਮੇਟੀ ਦੇ ਸਿੰਘਾਂ ਵੱਲੋਂ ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਮਜ਼ਦੂਰ ਅਤੇ ਪਰਿਵਾਰਿਕ ਮੈਂਬਰਾਂ ਨੂੰ ਕਾਬੂ ਕਰ ਲਿੱਤਾ ਹੈ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਪਿੰਡ ਸ਼ੂਰੇ ਜਿਹੜਾ ਅਵਰਸਰ ਦੇ ਵਿੱਚ ਵਾਪਰੀ ਹੈ ਤੜਕਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਤਰਾ ਇੱਕੋ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਗਮੀਂਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੰਡਪਾਤ ਸਭ ਚੱਲਦਾ ਸੀ ਉਹਨੇ ਤੜਕੇ ਸਵਾ 3 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਆ ਉਹ ਲਾ ਕੇ ਗੁਰੂ ਸਾਹਿਬ ਵਾਲ ਨੂੰ ਛੁੱਟੀਆਂ ਤੇ ਉਹਦੇ ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਠੀ ਸਿੰਘਾਂ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੇ ਕੀਤਾ ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਦੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ ਇਹ ਇੱਕਦਲ ਦਾ ਬੜਾ ਦੁਖਿਆ ਤੇ ਜਦੋਂ ਇਹਨਾਂ ਨੂੰ ਗਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਵਾਸ਼ੇ ਕਿ ਇਹਨਾਂ ਨੇ ਜੜਾ ਵਾ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਜਿਉਂ ਸੰਪਰਕ ਕੀਤਾ ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ ਗਣਾ ਗਾਰਿਆ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀ ਦਾ ਵਾ ਉਹਨਾਂ ਨੇ ਸਾਨੂੰ ਇਸਦਲ ਦਾ ਵਿਸ਼ਵਾਸ ਦਿਵਾਇਆ ਬਿਆਨ ਲਿਖਣ ਦਾ ਇਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਸਾਹਿਬ ਅਸੀਂ ਸਿੱਖ ਆ ਤੇ ਸਿੱਖਾਂ ਦੇ ਦੇ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਰਾਜਮਾਨ ਨੇ ਤੇ ਜੇਕਰ ਅਹੀਂ ਨਿਗਰਾਨੀ ਨਹੀਂ ਰੱਖ ਸਕਦੇ ਤੇ ਦੱਸੋ ਕਿਹੜੇ ਖੂਜ ਪੈਣਾ ਘੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਹੀਂ ਨਹੀਂ ਰੱਖ ਸਕਦੇ ਫਿਰ ਇਹਨਾਂ ਦੀਆਂ ਸ਼ਿਕਾਇਤਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੂਜੇ ਤੇ ਜਿਹਦੇ ਸਹੁਰੇ ਆਪ ਦੇ ਕੜਕੇ ਤੁਰਕੇ ਲਾ ਦੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਇਹ ਕਿ ਤਰ੍ਹਾਂ ਦੇ ਸੇਖ ਹੋਏ ਬੇੜਾ ਗਰਕ ਅੱਗੇ ਹੋ ਗਿਆ ਤੇ ਮੈਂ ਇਹ ਬੇਨਤੀ ਕਰਦਾ ਵਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਨ ਸਤਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ ਕਿਉਂਕਿ ਫੇਰ ਹੀ ਇਹ ਰੁਕਣਾ ਵਾ ਨਹੀਂ ਦੇ ਪਰਦੇਸੀਆਂ ਦਾ ਮੁਰਕੇ ਨਾ ਲਾਉਂਦੇ ਆ ਉਹਨੂੰ ਪਰਦੇਸੀ ਕਿਹਦੇ ਹਿਸਾਬ ਨਾਲ ਆ ਇਹਨਾਂ ਨੇ ੱੱਕੇ ਦੇ ਨਾਲ ਰੱਖਿਆ ਹੀ ਕਿਹੜੇ ਹਿਸਾਬ ਨਾਲ ਉਹ ਉਹ ਕਿਹੜੀ ਗੱਲ ਤੋਂ ਦੁਗੀ ਸੀ ਕਹਿੰਦੇ ਉਹ ਘਟੜਾ ਨੂੰ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾ ਕਰਦੇ ਆ ਜੀ ਸੋ ਵਾਹ ਗੁਰਦੀਖਾ ਖਾਲਸਾ ਵਾਹ ਗੁਰਦੀਖਾ ਫਤਿਹ ਕਾਰਵਾਈ ਕੀਤੀ ਗਈ ਜਿਹੜੇ ਜੀ ਸੈਨਸਕਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਂ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਕਾਠਨ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸਿਰੀ ਰੱਖਿਆ ਸੀਗਾ ਰਾਜੂ ਨਾ ਦਾ ਬੰਦਾ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਬਾ ਜੁਤੀ ਛੋਟਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚਓ ਲੋਪੂ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈਡ ਗਰੰਤੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਆ ਰਾਜੂ ਇਹਨਾਂ ਦੇ ਖਿਲਾਫ ਅਸੀਂ ਜੇ ਤਾਂ ਮﻘਦਮਾ ਦਰਜ ਕਰਕੇ ਤੇ ਕਾਰਵਾਈ ਅਮ ਵਿੱਚ ਲਿਆ ਰਹੇ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਮਕਦਮਾ ਕਿਹੜਾ ਕੀਤਾ ਹੈ ਮਕਦਮਾ 295ਏ 202 ਆਈਪੀਸੀ ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕੀਤੀ ਹੈ 14 ਹਾਂਜੀ 14 ਅ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਜੀ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫ਼ਤੀਸ਼ ਅਜੇ ਕਰ ਰਹੇ ਹਾਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹ ਕਾਰਵਾਈ ਕਰਾਂਗੇ ਬਿਊਰੋ ਦਾ ਰਿਪੋਰਟ ਪਰਕ ਟੀਵੀ ਅੰਮ੍ਰਿਤਸਰ